ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੇ ਹੁਕਮਨਾਮਾ ਸਾਹਿਬ ਬਿਹਾਗੜਾ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੀ ਪਵਿੱਤਰ ਬਾਣੀ ਰਾਹੀਂ ਉਪਦੇਸ਼ ਕਰਦੇ ਹਨ। ਇੱਕ ਗੁਰਸਿੱਖ ਦੀ, ਇੱਕ ਸਾਧੂ ਸੰਤ ਦੀ, ਇੱਕ ਪਰਮਾਤਮਾ ਨੂੰ ਮਿਲਣ ਦੀ ਤੜਫਣਾ ਇਹ ਸ਼ਬਦ ਦੇ ਵਿੱਚ ਬਿਆਨ ਕੀਤੀ ਹੈ। ਖੋਜਤ ਸੰਤ ਫਿਰੈ ਪ੍ਰਭ ਪ੍ਰਾਨ ਅਧਾਰੇ ਰਾਮ। ਖੋਜਤ ਸੰਤ ਫਿਰੈ, ਸੰਤ ਦਾ ਭਾਵ ਹੈ ਪਰਮਾਤਮਾ ਨੂੰ ਖੋਜਣ ਵਾਲਾ, ਪਰਮਾਤਮਾ ਨੂੰ ਮਿਲਣ ਵਾਲਾ, ਪਰਮਾਤਮਾ ਦੇ ਰਸਤੇ ਦਾ ਪਾਂਧੀ, ਪਰਮਾਤਮਾ ਦੀ ਖੋਜ ਕਰਨ ਵਾਲਾ, ਪਰਮਾਤਮਾ ਨੂੰ ਮਿਲਣ ਦਾ ਯਤਨ ਕਰਨ ਵਾਲਾ। ਸਾਧੂ ਸੰਤ ਰੱਬ ਦੇ ਪਿਆਰੇ ਭਗਤ ਜਨ ਪਰਮਾਤਮਾ ਨੂੰ ਖੋਜਦੇ ਹਨ। ਉਹਨਾਂ ਦੇ ਮਨ ਵਿੱਚ ਤੜਫ ਰਹਿੰਦੀ ਹੈ ਪਰਮਾਤਮਾ ਦੇ ਮਿਲਣ ਦੀ। ਦਰਸ਼ਨ ਪਿਆਸੀ ਦਿਨ ਰਾਤ ਚਿਤਵੋ ਅਨਦਿਨ ਨੀਤ। ਅਨਦਿਨ ਦਿਨ ਰਾਤ ਪਰਮੇਸ਼ਰ ਨੂੰ ਚਿਤਵਨਾ, ਉਹਦੀ ਯਾਦ ਵਿੱਚ ਜੁੜਨਾ। ਸਭ ਸੰਤ ਭਗਤ ਰੱਬ ਦੇ ਪਿਆਰੇ ਪਰਮਾਤਮਾ ਨੂੰ ਪਾਉਣ ਦਾ ਯਤਨ ਕਰਦੇ ਹਨ। ਪ੍ਰਾਨ ਆਧਾਰੇ ਰਾਮ, ਜੋ ਪਰਮਾਤਮਾ ਪ੍ਰਾਣਾਂ ਦਾ ਭਾਵ ਆਤਮਾ ਦਾ ਪਤੀ ਹੈ, ਪ੍ਰਾਣਾਂ ਦਾ ਆਧਾਰ ਹੈ, ਜੀਵ ਦਾ ਆਧਾਰ ਹੈ। ਜੀਵ ਆਤਮਾ ਨੂੰ ਜੀਵਨ ਦੇਣ ਵਾਲਾ ਹੈ। ਰੱਬ ਦੇ ਪਿਆਰੇ ਉਸ ਨੂੰ ਖੋਜਦੇ ਹਨ ਭਾਈ। ਤਾਨ ਤਨ ਖੀਨ ਭਇਆ ਬਿਨ ਮਿਲਤ ਪਿਆਰੇ ਰਾਮ। ਤਾਨ ਤਨ ਖੀਨ ਭਇਆ। ਮਹਾਰਾਜ ਜੀ ਕਹਿੰਦੇ ਨੇ ਜਿਹੜਾ ਤਾਨ ਹੈ ਨਾ, ਬਲ ਹੈ ਸਰੀਰ ਦਾ, ਉਹ ਵੀ ਘਟ ਗਿਆ ਵਿਰਾਗ ਵਿੱਚ, ਪਰਮੇਸ਼ਰ ਦੀ ਯਾਦ ਵਿੱਚ। ਜਦੋਂ ਕਿਸੇ ਨੂੰ ਚਿੰਤਾ ਲੱਗੀ ਹੁੰਦੀ ਹੈ, ਚਿੰਤਾ ਜਿਹੜੀ ਹੈ ਚਿਖਾ ਸਮਾਨ ਹੁੰਦੀ ਹੈ, ਉਹ ਸਰੀਰ ਦਾ ਨਾਸ਼ ਕਰ ਦਿੰਦੀ ਹੈ। ਬਿਲਕੁਲ ਐਵੇਂ ਜਿਵੇਂ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਉਹ ਤਨ ਤੇ ਤਾਨ ਦੀ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਇੱਕੋ ਲਗਨ ਲਗਨ ਲੱਗ ਜਾਂਦੀ ਹੈ ਪਰਮਾਤਮਾ ਦੇ ਮਿਲਣ ਦੀ। ਜਿੰਨਾ ਚਿਰ ਮਿਲਦਾ ਨਹੀਂ, ਉਹਨਾਂ ਨੂੰ ਖਾਣਾ ਪੀਣਾ, ਹੱਸਣਾ ਸੌਣਾ ਵਿਸਰ ਜਾਂਦਾ ਹੈ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਬਹਿ ਬਹਿ ਚੱਲੇ ਜੀਉ।
ਪਾਣੀ ਅੰਨ ਨਾ ਪਾਵੈ ਮੋਇ ਰੈਣ ਨਾ ਵਿਹਾਵੈ, ਅੰਨ ਨੀਂਦ ਨਾ ਆਵੈ ਬਿਨ ਦੇਖੇ ਗੁਰਦੁਆਰੇ ਜੀਉ। ਪਾਣੀ ਅੰਨ ਨਾ ਪਾਵੈ ਮਰੀਐ ਹਾਵੈ, ਬਿਨ ਦੇਖੇ ਕਿਉ ਸੁਖ ਪਾਈਐ। ਇਹ ਅਵਸਥਾ ਕਿਤੇ ਚੂਈ ਨਹੀਂ ਲਿਖੀ ਹੈਗੀ ਬਾਣੀ 'ਚ ਵੀ ਇਹ ਲਿਖਤੀ ਬਸ। ਹੁਣ ਜਿਵੇਂ ਇੱਕ ਛੋਟਾ ਜਿਹਾ ਬੱਚਾ ਹੁੰਦਾ, ਆਪਣੀ ਮਾਂ ਲਈ ਤੜਫਦਾ ਹੈ, ਉਹਨੂੰ ਮਿਲਾਉਣ ਵਾਸਤੇ ਕਈ ਖਿਡੌਣੇ ਖਿਡੌਣੇ ਦਿੱਤੇ ਜਾਂਦੇ ਨੇ, ਕਈ ਤਰ੍ਹਾਂ ਦੇ ਯਤਨ ਕੀਤੇ ਜਾਂਦੇ ਨੇ, ਹੋਰ ਦੂਸਰੇ ਜੀਵ ਨੂੰ ਬਣਾਉਣ ਦੀ, ਉਹਨੂੰ ਚੁੱਪ ਕਰਾਉਣ ਦੀ ਵਿਧੀ ਅਪਣਾਉਂਦੇ ਨੇ, ਯਤਨ ਕਰਦੇ ਨੇ, ਪਰ ਮਾਂ ਬਿਨਾਂ ਬੱਚਾ ਸ਼ਾਂਤ ਨਹੀਂ ਹੁੰਦਾ, ਕਿਉਂਕਿ ਉਹਦਾ ਜੀਵਨ ਮਾਂ ਹੈ। ਐਸੇ ਤਰ੍ਹਾਂ ਪਰਮਾਤਮਾ ਤੂੰ ਮਾਤ ਪਿਤਾ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਜਿਹੜੇ ਭਗਤ ਜਨ ਹੁੰਦੇ ਨੇ ਉਹਨਾਂ ਨੇ ਸੰਸਾਰ ਦੇ ਸਾਰੇ ਰਿਸ਼ਤਿਆਂ ਨੂੰ ਵਾਚ ਲਿਆ ਹੁੰਦਾ ਹੈ। ਕੋਈ ਵੀ ਰਿਸ਼ਤਾ ਸੱਚਾ ਨਹੀਂ ਹੁੰਦਾ। ਇਹ ਜਗ ਮੀਤ ਨਾ ਦੇਖਿਓ ਕੋਈ। ਠੀਕ ਹੈ, ਇੱਕ ਸਮਾਜਿਕ ਤੌਰ 'ਤੇ ਵਰਤਾਰਾ ਹੈ, ਇੱਕ ਦੂਜੇ ਦੇ ਅਸੀਂ ਸਾਮੀ ਹਾਂ, ਇੱਕ ਦੂਜੇ ਨਾਲ ਸਮਾਜ ਚੱਲਦਾ ਮਿਲ ਕੇ, ਪਰ ਆਖਰ ਅੰਤ ਵੇਲੇ ਮਿੱਤਰ ਕੋਈ ਨਹੀਂ ਕਿਸੇ ਦਾ। ਜਿਹੜੀ ਸੱਚਾ ਰਸਤਾ ਹੈ ਉਹ ਤੇ ਪਰਮਾਤਮਾ ਦਾ ਨਾਮ ਹੈ। ਜਿਹੜਾ ਸੱਚੀ ਮੰਜ਼ਿਲ ਹੈ ਉਹ ਪਰਮਾਤਮਾ ਹੈ। ਇਹ ਦੁਨੀਆ 'ਤੇ ਕੋਈ ਸੱਚੀ ਮੰਜ਼ਿਲ ਨਹੀਂ ਹੈ। ਇਹ ਸਭ ਸੰਸਾਰ ਦੀ ਜਿਹੜੀ ਪ੍ਰੀਤ ਹੈ ਝੂਠੀ ਹੈ। ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਸੱਚਾ ਹੈ, ਪਰਮਾਤਮਾ ਦੀ ਪ੍ਰੀਤ ਸੱਚੀ ਹੈ। ਇਸ ਕਰਕੇ ਰੱਬ ਦੇ ਪਿਆਰੇ, ਪਰਮਾਤਮਾ ਦੇ ਪਿਆਰੇ ਪਰਮਾਤਮਾ ਨੂੰ ਖੋਜਦੇ ਨੇ, ਉਹਦੇ ਵਿਰਾਗ ਵਿੱਚ, ਉਹਦੇ ਪ੍ਰੇਮ ਵਿੱਚ ਤੜਫਦੇ ਨੇ। ਤੇ ਇੱਥੇ ਮਾਰੀਆਂ ਤਾਨ ਤਨ ਖੀਨ ਪਿਆ, ਜਿਹੜਾ ਤਾਨ ਸੀ, ਬਲ ਸੀ ਸਰੀਰ ਦਾ, ਉਹ ਵੀ ਜਾਂਦਾ ਰਿਹਾ ਤੇ ਤਨ ਵੀ ਜਿਹੜਾ ਸੀ ਉਹ ਵੀ ਘਟ ਗਿਆ। ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨੇ, ਤਨ ਸੁੱਕਾ ਪਿੰਜਰ ਥੀਆ ਤਲੀਆਂ ਖੁੰਡੇ ਕਾਗ, ਅਜੇ ਸੁ ਰੱਬ ਨਾ ਬਹੁੜਿਓ ਦੇਖ ਬੰਦੇ ਕੇ ਭਾਗ। ਹੁਣ ਇੱਥੇ ਕੇਵਲ ਤੇ ਕੇਵਲ ਤਨ ਤੇ ਤਾਨ ਦੀ ਗੱਲ ਕੀਤੀ ਹੈ, ਇਹਨੂੰ ਕਿਸੇ ਦੇ ਹੋਰ ਦਾ ਥਾਵੇਂ ਅਰਥ ਲਾਵਾਂਗੇ ਉਹ ਠੀਕ ਨਹੀਂ ਹੈਗੇ। ਤਨ ਦੀ ਖੁਰਾਕ ਕੀ ਹੈ? ਅੰਨ ਪਾਣੀ। ਤੇ ਮਹਾਰਾਜ ਕਹਿੰਦੇ ਅੰਨ ਪਾਣੀ ਅੰਨ ਨਾ ਪਾਵੇ ਮਰੀਐ ਹਾਵੈ, ਤੁਧ ਬਿਨ ਕਿਉ ਸੁਖ ਪਾਈਐ। ਨੀਂਦ ਕੌਣ ਲੈਂਦਾ ਹੈ? ਸਰੀਰ ਲੈਂਦਾ ਹੈ। ਮੋਇ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਇਸ ਕਰਕੇ ਸਰੀਰ ਨਾਲ ਸੰਬੰਧਿਤ ਗੱਲਾਂ ਨੇ। ਤਾਨ ਤਨ ਖੀਨ ਪਿਆ, ਕਮਜ਼ੋਰ ਹੋ ਗਿਆ, ਬਲ ਵੀ ਕਮਜ਼ੋਰ ਹੋ ਗਿਆ ਤੇ ਤਨ ਵੀ ਕਮਜ਼ੋਰ ਹੋ ਗਿਆ। ਬਿਨ ਮਿਲਤ ਪਿਆਰੇ ਰਾਮ, ਹੇ ਪਰਮੇਸ਼ਰ ਤੇਰੇ ਬਿਨਾਂ ਮੇਰਾ ਤਨ ਵੀ ਸੁੱਕ ਗਿਆ ਹੈ ਤੇ ਬਲ ਵੀ ਹਾਰ ਗਿਆ ਹੈ। ਪ੍ਰਭ ਮਿਲੋ ਪਿਆਰੇ ਮਇਆ ਧਾਰੇ, ਕਰ ਦਇਆ ਲੜ ਲਾਏ ਲੀਜੀਐ।
ਅਰਦਾਸ ਬੇਨਤੀ ਹੈ, ਤਰਲਾ ਹੈ, ਮਿੰਨਤ ਜੋਦੜੀ ਹੈ, ਹੇ ਪ੍ਰਮਾਤਮਾ ਮੈਨੂੰ ਮਿਲ ਪਿਆਰਿਆ, ਮਿਲ ਮੈਨੂੰ, ਕਿਰਪਾ ਕਰਕੇ, ਕਿਰਪਾ ਧਾਰ ਕੇ, ਕਿਰਪਾ ਬਣਾ ਕੇ ਮਿਲ ਮੈਨੂੰ। ਕਰ ਦਇਆ ਲੜ ਲਾਏ ਲੀਜੀਐ, ਦਿਆਲ ਹੋ ਕੇ ਮੈਨੂੰ ਆਪਣੇ ਲੜ ਲਾ ਲੈ, ਤੇਰੇ ਬਿਨਾਂ ਮੇਰਾ ਨਹੀਂ ਸਰਨਾ, ਮੈਨੂੰ ਆਪਣੇ ਲੜ ਲਾਓ ਜੀ। ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ ਪੇਖੈ ਜੀਜੀਐ। ਦੇਹ ਨਾਮ ਆਪਣਾ ਜਪੋ ਸੁਆਮੀ, ਹੇ ਮੈਨੂੰ ਆਪਣਾ ਨਾਮ ਦਿਓ, ਸਮਰਨ ਦਿਓ, ਭਗਤੀ ਦਿਓ, ਬਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ। ਸੰਸਾਰ ਦੇ ਕਿੰਨੇ ਚਾਅ ਨੇ, ਰੱਬ ਦੇ ਪਿਆਰਿਆਂ ਦਾ ਚਾਅ ਨਾਮ ਜਪਣਾ ਹੁੰਦਾ ਹੈ। ਮੈਨੂੰ ਕਹਿੰਦੇ ਨਾਮ ਦੀ ਦਾਤ ਦਿਓ, ਦੇਹ ਨਾਮ ਆਪਣਾ ਜਪੋ ਸੁਆਮੀ, ਹੇ ਪਰਮੇਸ਼ਰ ਸੁਆਮੀ ਮੇਰੇ ਗੁਰੂਦੇਵ, ਮੈਨੂੰ ਆਪਣਾ ਨਾਮ ਦਿਓ, ਮੈਂ ਜਪਣਾ ਕਰਾਂ। ਹਰ ਦਰਸ ਪੇਖੇ ਜੀਜੀਐ, ਜਿਹਦੇ ਨਾਮ ਜਪਣ ਕਰਕੇ, ਜਿਹੜੇ ਨਾਮ ਜਪਣ ਕਰਕੇ ਤੇਰੇ ਦਰਸ਼ਨਾਂ ਨੂੰ ਪ੍ਰਾਪਤ, ਤੇਰੇ ਦਰਸ਼ਨਾਂ ਦੀ ਜਿਹੜੀ ਪਿਆਸ ਹੈ ਮੇਰੀ ਉਹ ਪੂਰੀ ਹੋਵੇ। ਸਮਰੱਥ ਪੂਰਨ ਸਦਾ ਨਿਹਚਲ, ਊਚ ਅਗਮ ਅਪਾਰੇ। ਹੇ ਸਮਰੱਥ, ਤੂੰ ਸਭ ਕੁਛ ਕਰਨ ਵਾਲਾ ਹੈ, ਸਭ ਕੁਝ ਤੇਰੇ ਹੱਥ ਵਿੱਚ ਹੈ, ਜੋ ਕੁਝ ਕੁਝ ਵੀ ਨਹੀਂ ਹੁੰਦਾ ਉਹ ਤੂੰ ਕਰ ਸਕਦਾ ਹੈ। ਤੂੰ ਪੂਰਨ ਹੈ, ਸਭ ਪਰਿਪੂਰਨ ਹੈ, ਸਾਰਿਆਂ ਵਿੱਚ ਸਰਵੱਗ ਹੈ। ਸਦਾ ਨਿਹਚਲ, ਤੂੰ ਸਦਾ ਰਹਿਣ ਵਾਲਾ ਹੈ, ਅਚਲ ਹੈ, ਤੂੰ ਆਉਂਦਾ ਜਾਂਦਾ ਨਹੀਂ ਹੈ। ਊਚ ਤੂੰ ਊਚ ਹੈ, ਅਗੰਮ ਤੂੰ ਬੇਅੰਤ ਹੈ, ਤੇਰਾ ਪਾਰਾਵਾਰ ਕੋਈ ਨਹੀਂ। ਤੂੰ ਅਗੰਮਤਾ ਤੋਂ ਰਹਿਤ ਹੈ, ਅਪਾਰੇ, ਤੇਰਾ ਪਾਰਾਵਾਰ ਕੋਈ ਨਹੀਂ ਹੈ, ਤੂੰ ਬੇਅੰਤ ਹੈ। ਬਿਨਵੰਤ ਨਾਨਕ ਧਾਰ ਕਿਰਪਾ, ਮਿਲੋ ਪ੍ਰਾਨ ਪਿਆਰੇ। ਹੇ ਪ੍ਰਾਣਾਂ ਦੇ ਪਿਆਰੇ, ਮੇਰੀ ਆਤਮਾ ਦੇ ਪਿਆਰੇ, ਮੇਰੇ ਜੀਵਨ ਦਾਨ ਦੇਣ ਵਾਲੇ ਪਿਆਰੇ, ਕਿਰਪਾ ਕਰ, ਧਾਰ ਕਿਰਪਾ, ਮਿਹਰ ਕਰ, ਦਇਆ ਕਰ, ਹੇ ਗੁਰੂ ਨਾਨਕ ਮਹਾਰਾਜ ਜੀਓ, ਸਾਨੂੰ ਮਿਲਣਾ ਕਰੋ। ਜਪ ਤਪ ਵਰਤ ਕੀਨੇ ਪੇਖਣ ਕੋ ਚਰਨਾ ਰਾਮ। ਮੈਂ ਤਾਂ ਬੜੇ ਜਪ ਤਪ ਕੀਤੇ ਨੇ, ਬੜੇ ਵਰਤ ਨੇਮ ਕੀਤੇ ਨੇ, ਜਪ ਤਪ ਕੀਤੇ ਨੇ, ਸੰਜਮ ਬੜੇ ਕੀਤੇ ਨੇ। ਪੇਖਣ ਕੋ ਚਰਨਾ ਰਾਮ, ਹੇ ਪਰਮੇਸ਼ਰ ਪਰਮਾਤਮਾ, ਤੇਰੇ ਚਰਨਾਂ ਦੇ ਦਾਸ ਬਣਨ ਵਾਸਤੇ, ਤੇਰੇ ਦਰਸ਼ਨ ਦੇਖਣ ਵਾਸਤੇ ਮੈਂ ਬੜੇ ਯਤਨ ਕੀਤੇ ਨੇ, ਜਪ ਤਪ ਕੀਤੇ ਨੇ, ਵਰਤ ਨੇਮ ਸੰਜਮ ਕੀਤੇ ਹਨ। ਤਪਤ ਨਾ ਕਤਹਿ ਬੁਝੈ ਬਿਨ ਸੁਆਮੀ ਸਰਨਾ ਰਾਮ। ਜਿੰਨਾ ਚਿਰ ਫਿਰ ਤੇਰੇ ਦਰਸ਼ਨ ਨਹੀਂ ਹੁੰਦੇ, ਮੇਰੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਮੇਰੇ ਮਨ ਦੀ ਹਿਰਦੇ ਘਰ ਦੀ ਤਪਤ ਨਹੀਂ ਬੁਝਦੀ ਜਿੰਨਾ ਚਿਰ ਤੇਰੇ ਦਰਸ਼ਨ ਨਹੀਂ ਹੁੰਦੇ। ਤਪਤ ਨਾ ਕਤਹਿ ਬੁਝੈ, ਹੋਰ ਕਿਤੇ ਉਪਾਅ ਨਾਲ ਤਪਤ ਨਹੀਂ ਬੁਝਦੀ ਜਿੰਨਾ ਚਿਰ ਤੇਰੇ ਦਰਸ਼ਨ ਨਹੀਂ ਹੁੰਦੇ। ਹੇ ਮੇਰੇ ਪਿਆਰੇ ਪਰਮਾਤਮਾ, ਤੇਰੇ ਦਰਸ਼ਨਾਂ ਬਿਨਾਂ ਮੈਨੂੰ ਸ਼ਾਂਤੀ ਨਹੀਂ ਆਉਂਦੀ। ਪ੍ਰਭ ਸਰਨ ਤੇਰੀ ਕਾਟ ਬੇਰੀ, ਸੰਸਾਰ ਸਾਗਰ ਤਾਰੀਐ। ਐਸੀ ਕਿਰਪਾ ਕਰ ਪਰਮੇਸ਼ਰ, ਮੈਂ ਤੇਰੀ ਸਰਨੀ ਆਇਆ, ਮੇਰੀ ਮੇਰੀ ਜਿਹੜੀ ਸੰਸਾਰ ਰੂਪੀ ਬੇੜੀ ਹੈ ਨਾ, ਇਹ ਬੰਧਨ ਨੇ ਜਿਹੜੇ, ਇਹ ਮੇਰੇ ਕੱਟ ਦੇ। ਸੰਸਾਰ ਸਾਗਰ ਤਾਰੀਐ, ਭਵਜਲ ਸੰਸਾਰ ਦੇ ਵਿੱਚੋਂ, ਸੰਸਾਰ ਰੂਪੀ ਭਵਜਲ ਵਿੱਚੋਂ ਮੈਨੂੰ ਤਾਰਨਾ ਕਰੋ, ਮੇਰੀ ਬੇੜੀ ਕੱਟ ਦਿਓ। ਅਨਾਥ ਨਿਰਗੁਣ ਕਸ ਨਾ ਜਾਣਾ, ਮੇਰਾ ਗੁਣ ਔਗਣ ਨਾ ਵਿਚਾਰੀਐ। ਦੇਖਿਓ ਕਿਤੇ ਮੈਂ ਅਨਾਥ ਹਾਂ, ਮੇਰਾ ਕੋਈ ਹੋਰ ਸਹਾਰਾ ਨਹੀਂ ਤੁਰੇ ਵੀ ਤੁਹਾਡੇ ਬਿਨਾਂ, ਇੱਥੇ ਮੇਰਾ ਕੋਈ ਨਹੀਂ ਹੈਗਾ, ਤੁਹਾਡੇ ਤੋਂ ਬਿਨਾਂ ਮੇਰਾ ਕੋਈ ਸਹਾਰਾ ਨਹੀਂ, ਮੈਂ ਅਨਾਥ ਹਾਂ। ਜਿੰਨਾ ਚਿਰ ਤੂੰ ਮੈਨੂੰ ਮਿਲਦਾ ਨਹੀਂ ਹੈ, ਜਿੰਨਾ ਚਿਰ ਮੇਰੇ ਅੰਦਰ ਤੜਪ ਹੈ, ਜਿੰਨਾ ਚਿਰ ਤੂੰ ਕਿਰਪਾ ਨਹੀਂ ਕਰਦਾ, ਉਨਾ ਚਿਰ ਮੈਂ ਅਨਾਥ ਹੀ ਹਾਂ। ਗੁਣ ਮੇਰੇ 'ਚ ਕੋਈ ਨਹੀਂ, ਨਿਰਗੁਣ ਕਸੂ ਨਾ ਜਾਣਾ, ਮੈਂ ਕੋਈ ਗੁਣ ਨਹੀਂ ਜਾਣਦਾ, ਮੈਨੂੰ ਕੋਈ ਅਕਲ ਨਹੀਂ ਹੈ, ਮੈਨੂੰ ਕੋਈ ਪ੍ਰਬੋਧਤਾ ਨਹੀਂ ਹੈ, ਵਿਵੇਕਤਾ ਨਹੀਂ ਹੈ ਮੇਰੇ ਅੰਦਰ। ਮੇਰਾ ਗੁਣ ਔਗਣ ਨਾ ਵਿਚਾਰੀਐ। ਇਸ ਕਰਕੇ ਮੇਰੀ ਮੂਰਖਤਾ ਨੂੰ, ਮੇਰੇ ਔਗਣ ਨੂੰ, ਮੇਰੀ ਘਾਟ ਨੂੰ ਵਿਚਾਰਿਓ ਨਾ, ਨਾ ਮੇਰੇ ਔਗਣ ਚਿਤਾਰਿਓ ਪਰਮਾਤਮਾ ਜੀ। ਦੀਨ ਦਿਆਲ ਗੋਪਾਲ ਪ੍ਰੀਤਮ ਸਮਰੱਥ ਕਾਰਨ ਕਰਨਾ। ਹੇ ਦੀਨ ਦਿਆਲੂ ਪ੍ਰਮਾਤਮਾ ਗੋਪਾਲ, ਧਰਤੀ ਦੇ ਰੱਖਿਆ ਪਰਮੇਸ਼ਰ ਪ੍ਰਮਾਤਮਾ ਪ੍ਰੀਤਮ ਪਿਆਰੇ ਸਮਰੱਥ ਗੁਰੂ, ਕਾਰਨ ਕਰਨਾ ਤੂੰ ਕਰਨ ਕਾਰਨ ਹਾਰਾ ਹੈ, ਤੇਰੇ ਤੋਂ ਬਿਨਾਂ ਦੁਨੀਆ ਤੇ ਪੂਰੇ ਸੰਸਾਰ ਤੇ ਹੋਰ ਕੋਈ ਨਹੀਂ। ਸਮਰੱਥ ਤੂੰ ਹੀ ਹੈ, ਕਰਨ ਕਰਨ ਵਾਲਾ ਸਭ ਕੁਝ ਤੂੰ ਹੀ ਹੈ। ਨਾਨਕ ਚਾਤ੍ਰਿਕ ਹਰ ਬੂੰਦ ਮੰਗੈ, ਜਪ ਜੀਵਾ ਹਰ ਚਰਨਾ। ਮੈਂ ਪਿਆਸਾ ਇੱਕ ਚਾਤ੍ਰਿਕ ਪਪੀਹਾ ਬਣ ਕੇ ਤੇਰੇ ਨਾਮ ਰੂਪੀ ਬੂੰਦ ਨੂੰ ਤਰਸਦਾ ਹਾਂ, ਤੇਰੇ ਚਰਨਾਂ ਨੂੰ ਤਰਸਦਾ ਹਾਂ। ਮੈਂ ਬੂੰਦ ਭਾਵ ਪ੍ਰੇਮ ਭਗਤੀ ਮੰਗਦਾ ਹਾਂ, ਨਾਮ ਮੰਗਦਾ ਹਾਂ। ਜਪ ਜੀਵਾ ਹਰ ਹਰ ਚਰਨਾ, ਜਿਹੜੀ ਬੂੰਦ ਨਾਮ ਰੂਪੀ ਬੂੰਦ ਮੈਨੂੰ ਮਿਲ ਜਾਵੇ, ਮੈਂ ਜਪ ਜਪ ਕੇ ਜਪ ਜਪ ਕੇ ਤੇਰੇ ਚਰਨਾਂ ਨਾਲ ਜੁੜਨਾ ਕਰਾਂਗਾ। ਅਮਿਓ ਸਰੋਵਰੋ ਪੀਓ ਹਰ ਹਰ ਨਾਮਾ ਰਾਮ। ਅਮਿਓ ਸਰੋਵਰੋ ਪੀਓ ਹਰ ਹਰ, ਇਹ ਅੰਮ੍ਰਿਤ ਰੂਪੀ ਸਰੋਵਰ ਭਾਵ ਨਾਮ ਰੂਪੀ ਅੰਮ੍ਰਿਤ, ਨਾਮ ਰੂਪੀ ਸਰੋਵਰ ਪੀਓ ਹਰ ਹਰ ਨਾਮਾ ਰਾਮ। ਮੈਂ ਤੇਰਾ ਇਹ ਹਰ ਹਰ ਭਾਵ ਪਰਮੇਸ਼ਰ ਪਰਮਾਤਮਾ, ਸੰਸਾਰ ਵਿੱਚ ਸਾਰੀ ਸ੍ਰਿਸ਼ਟੀ ਵਿੱਚ ਵਸਣ ਵਾਲੇ ਪਰਮੇਸ਼ਰ, ਮੈਂ ਸਦਾ ਵਾਸਤੇ ਇਹਨੂੰ ਜਪਣਾ ਕਰਾਂ, ਇਸ ਅੰਮ੍ਰਿਤ ਨੂੰ ਪੀਣਾ ਕਰਾਂ, ਇਸ ਨਾਮ ਨੂੰ ਸਦਾ ਵਾਸਤੇ ਜਪਾਂ। ਸੰਤ ਹੈ ਸੰਗ ਮਿਲੈ ਜਬ ਪੂਰਨ ਕਾਮਾ ਰਾਮ। ਕੋਈ ਗੁਰਮੁਖ ਮਿਲ ਜਾਵੇ, ਰੱਬ ਦਾ ਪਿਆਰਾ ਸਾਧੂ ਸੰਤ ਗੁਰਦੇਵ ਮਿਲ ਜਾਵੇ, ਮੇਰੇ ਸਾਰੇ ਕੰਮ ਪੂਰਨ ਹੋ ਜਾਣਗੇ। ਸਭ ਕਾਮ ਪੂਰਨ ਦੁੱਖ ਬਦੀਰਨ, ਹਰ ਨਿਮਖ ਮਨੋ ਨਾ ਵਿਸਰੈ। ਜਿਹੜਾ ਸਾਧੂ ਸੰਤ ਦਾ ਸੰਗ ਹੈ, ਰੱਬ ਦੇ ਪਿਆਰੇ ਦਾ ਸੰਗ ਹੈ, ਸਭ ਕਾਮ ਪੂਰਨ ਦੁੱਖ ਬਦੀਰਨ, ਕਾਮ ਸਾਰੀਆਂ ਕਾਮਨਾ ਨੂੰ ਪੂਰਾ ਕਰਨ ਵਾਲਾ ਹੈ, ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਹਰ ਨਿਮਖ ਮਨੋ ਨਾ ਵਿਸਰੈ। ਇਸ ਨਾਮ ਦੀ ਸਿਮਰਨ ਦੀ ਤੇ ਸਤ ਸੰਗਤ ਦੀ ਜਿਹੜੀ ਵਿਚਾਰ ਹੈ, ਜਿਹੜੀ ਤੜਫ ਹੈ, ਜਿਹੜਾ ਪ੍ਰੇਮ ਹੈ, ਮੇਰੇ ਹਿਰਦੇ ਚੋਂ ਕਦੇ ਨਾ ਵਿਸਰੇ।
ਆਨੰਦ ਅਨਦਿਨ ਸਦਾ ਸਾਚਾ ਸਰਬ ਗੁਣ ਜਗਦੀਸਰੈ। ਆਨੰਦ ਅਨਦਿਨ ਸਦਾ ਸਾਚਾ, ਜਿਹੜਾ ਆਨੰਦ ਹੈ ਨਾ ਨਾਮ ਜਪਣ ਦਾ, ਸਤਸੰਗਤ ਦਾ, ਭਗਤੀ ਦਾ, ਪਰਮੇਸ਼ਰ ਦੇ ਪਿਆਰ ਦਾ, ਵਿਰਾਗ ਦਾ, ਇਹ ਸਦਾ ਅਨਦਿਨ ਰਾਤ ਦਿਨ ਰਾਤ ਕਰਕੇ ਮੈਂ ਇਹਨੂੰ ਜਪਦਾ ਰਹਾਂ, ਦਿਨ ਰਾਤ ਕਰਕੇ ਬਣਿਆ ਰਹੇ ਸਦਾ ਸਾਚਾ ਸਰਬ ਗੁਣ ਜਗਦੀਸ਼ਰੈ। ਹੇ ਜਗਦੀਸ਼ਰ, ਸਾਰੇ ਗੁਣ, ਸਾਰੀਆਂ ਜਿਹੜੀਆਂ ਨੇ ਇੱਛਾਵਾਂ ਨੇ, ਸਾਰੀਆਂ ਜਿਹੜੀਆਂ ਸ਼ੋਭਾਵੰਤ ਨੇ, ਉਹ ਇਸੇ ਵਿੱਚ ਨੇ, ਨਾਮ ਸਿਮਰਨ ਭਗਤੀ ਦੇ ਵਿੱਚ, ਸਤਸੰਗਤ ਦੇ ਵਿੱਚ ਨੇ। ਅਗਣਤ ਊਚ ਅਪਾਰ ਠਾਕਰ ਅਗੰਮ ਜਾ ਕੋ ਧਾਮਾ। ਹੇ ਅਗਣਤ, ਨਾ ਗਿਣੇ ਜਾਣ ਵਾਲੇ, ਊਚ, ਸਭ ਤੋਂ ਉੱਚੇ ਪਰਮਾਤਮਾ, ਤੇਰੇ ਨਾਲੋਂ ਉੱਚਾ ਕੋਈ ਨਹੀਂ ਹੈ। ਅਪਾਰ, ਤੇਰਾ ਪਾਰਾਵਾਰ ਕੋਈ ਨਹੀਂ ਹੈ। ਠਾਕਰ ਪਰਮੇਸ਼ਰ ਪਰਮਾਤਮਾ, ਇਹ ਸੰਸਾਰ ਦੇ ਪ੍ਰਤਿਪਾਲਕ ਪਰਮੇਸ਼ਰ, ਅਗੰਮ ਬੇਅੰਤ ਪਰਮੇਸ਼ਰ, ਅਗੰਮਤਾ ਤੋਂ ਰਹਿਤ, ਜਾ ਕੋ ਧਾਮਾ, ਤੇਰਾ ਵੱਡਾ ਧਾਮ ਹੈ, ਤੇਰਾ ਵੱਡਾ ਸਥਾਨ ਹੈ। ਬਿਨਵੰਤ ਨਾਨਕ ਮੇਰੀ ਇੱਛ ਪੂਰਨ ਮਿਲੇ ਸ੍ਰੀ ਰੰਗ ਰਾਮਾ। ਮੇਰੀ ਬੇਨਤੀ ਹੈ ਗੁਰੂ ਨਾਨਕ ਮਹਾਰਾਜ ਜੀ ਤੇਰੇ ਚਰਨਾਂ ਵਿੱਚ ਇੱਛ ਪੂਰਨ, ਮੇਰੀ ਇੱਛਾ ਪੂਰੀ ਹੋ ਜਾਵੇ। ਕਿਹੜੀ ਇੱਛਾ? ਤੂੰ ਸਮਰੱਥ ਹੈ, ਤੇਰਾ ਵੱਡਾ ਧਾਮ ਹੈ, ਤੂੰ ਅਗੰਮ ਹੈ, ਅਗੰਮਤਾ ਤੋਂ ਰਹਿਤ ਹੈ, ਤੂੰ ਅਗਣਤ ਹੈ, ਊਚ ਹੈ, ਅਪਾਰ ਹੈ, ਤੇ ਤੇ ਸ੍ਰੀ ਰੰਗ ਰਾਮਾ, ਤੇ ਐਸਾ ਅੰਮ੍ਰਿਤ ਸਰੋਵਰ, ਸ਼੍ਰੋਮਣੀ ਨਾਮ, ਸ਼੍ਰੋਮਣੀ ਸਤਸੰਗਤ, ਸ਼੍ਰੋਮਣੀ ਤੇਰੇ ਚਰਨ ਮੈਨੂੰ ਪ੍ਰਾਪਤ ਹੋ ਜਾਣ। ਕਈ ਕੋਟਿਕ ਜਗ ਭਲਾ ਸੁਣ ਗਾਵਣ ਹਾਰੇ ਰਾਮ। ਤੇਰੀ ਸਤਸੰਗਤ ਵਿੱਚ ਤੇਰੇ ਗੁਣ ਗਾਉਣੇ, ਤੇਰਾ ਨਾਮ ਜਪਣਾ, ਤੇਰੀ ਭਗਤੀ ਕਰਨੀ, ਤੇਰੇ ਚਰਨਾਂ ਨਾਲ ਜੁੜਨਾ, ਕਹਿੰਦੇ ਇਹ ਤਾਂ ਫਿਰ ਕਈ ਕੋਟਿਕ ਜਗ ਭਲਾ, ਜੇ ਇਹ ਮਿਲ ਜਾਵੇ ਨਾ, ਇਹ ਤਾਂ ਕਰੋੜਾਂ ਜੱਗਾਂ ਦੇ ਫਲ ਦੇ ਸਮਾਨ ਹੈ। ਜਿਵੇਂ ਕੋਈ ਕਰੋੜਾਂ ਜੱਗ ਸਮੇਤ ਜੱਗ ਕਰੇ ਤੇ ਤੇਰੇ ਸਤਸੰਗਤ ਵਿੱਚ ਮਿਲ ਕੇ ਸ਼੍ਰੋਮਣੀ ਨਾਮ ਦੀ ਪ੍ਰਾਪਤੀ ਕਰ ਲੈਣੀ, ਰੱਬ ਦੇ ਗੁਣ ਗਾਉਣੇ, ਇਹ ਕਰੋੜਾਂ ਜੱਗਾਂ ਦੇ ਸਮਾਨ ਹੈ। ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ ਰਾਮ। ਕਿਉਂਕਿ ਤੇਰੇ ਨਾਮ ਨੂੰ ਜਪ ਕੇ, ਤੇਰੀ ਸਤਸੰਗਤ ਵਿੱਚ ਬੈਠ ਕੇ, ਤੇਰੀ ਚਰਨਾਂ ਦੀ ਭਗਤੀ ਕਰਕੇ, ਤੇਰੇ ਨਾਲ ਜੁੜ ਕੇ, ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ ਰਾਮ, ਇਸ ਨੂੰ ਜਪ ਕੇ, ਭਗਤੀ ਕਰਕੇ, ਸਿਮਰਨ ਕਰਕੇ, ਤੇਰੇ ਨਾਲ ਚਰਨਾਂ ਨਾਲ ਜੁੜ ਕੇ ਕੀ ਹੁੰਦਾ? ਸਾਫ ਜਪਤ ਕੁਲ ਸਗਲੇ ਤਾਰੇ ਰਾਮ, ਸਾਰੀਆਂ ਕੁਲਾਂ ਨੂੰ ਤਾਰਿਆ ਜਾਂਦਾ ਹੈ। ਹਰ ਨਾਮ ਜਪਤ ਸੁਹੰਤ ਪ੍ਰਾਣੀ ਤਾ ਕੀ ਮਹਿਮਾ ਕਿਤ ਗਣਾ। ਹਰ ਨਾਮ ਜਪਤ ਸੁਹੰਤ ਪ੍ਰਾਣੀ, ਜਿਹੜੇ ਵੀ ਤੇ ਸਤਸੰਗਤ ਵਿੱਚ ਮਿਲ ਕੇ ਪਰਮਾਤਮਾ ਨੂੰ, ਪਰਮੇਸ਼ਰ ਨੂੰ, ਹੇ ਪਰਮਾਤਮਾ ਤੇਰੀ ਭਗਤੀ ਨੂੰ ਪ੍ਰਵਾਨ ਹੁੰਦੇ ਨੇ, ਨਾਮ ਜਪਦੇ ਨੇ, ਹਰ ਨਾਮ ਜਪਤ ਸੁਹੰਤ ਪ੍ਰਾਣੀ, ਉਹ ਸੋਭਾਵੰਤ ਹੋ ਜਾਂਦੇ ਨੇ, ਸੋਹਣੇ ਹੋ ਜਾਂਦੇ ਨੇ, ਉਹ ਸਲਾਹੁਣ ਯੋਗ ਹੋ ਜਾਂਦੇ ਨੇ, ਉਹ ਪ੍ਰਾਣੀ, ਉਹ ਮਨੁੱਖ, ਉਹ ਜੀਵ, ਉਹ ਭਗਤ। ਤਾਂ ਕੀ ਮਹਿਮਾ ਕਿਤ ਗਣਾ, ਮੈਂ ਉਹਨਾਂ ਦੀ ਮਹਿਮਾ ਨੂੰ ਕਿਵੇਂ ਦੱਸਾਂ, ਉਹਨਾਂ ਦੀ ਮਹਿਮਾ ਗਣੀ ਨਹੀਂ ਜਾਂਦੀ, ਕਿਉਂਕਿ ਮਹਾਰਾਜ ਕਹਿੰਦੇ ਨੇ ਮੰਨੇ ਕੀ ਗਤ ਕਹੀ ਨਾ ਜਾਏ।
ਜੇ ਕੋ ਕਹੈ ਪਿਛੈ ਪਛਤਾਏ। ਉਹਨਾਂ ਦੀ ਮਹਿਮਾ ਨਹੀਂ ਗਿਣੀ ਜਾਂਦੀ, ਉਹਨਾਂ ਦੀ ਮਹਿਮਾ ਨਹੀਂ ਮਿਣੀ ਜਾਂਦੀ, ਉਹਨਾਂ ਦੀ ਮਹਿਮਾ ਕਥਨ ਨਹੀਂ ਹੁੰਦੀ। ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਚਿਤਵੰਤ ਦਰਸ਼ਨ ਸਦਮਣਾ। ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਹੇ ਮੇਰੇ ਪ੍ਰਾਣਾਂ ਦੇ ਪਿਆਰੇ ਪ੍ਰੀਤਮ ਪਰਮੇਸ਼ਰ ਪ੍ਰਮਾਤਮਾ ਗੁਰਦੇਵ ਜੀਓ, ਮੈਂ ਇਹੀ ਚਿਤਵੰਤਾ, ਇਹੀ ਮਨ ਵਿੱਚ ਸੋਚ ਰੱਖਦਾ, ਇਹੀ ਮਨ ਵਿੱਚ ਮੈਂ ਵਲਵਲਾ ਰੱਖਦਾ, ਦਰਸ਼ਨ ਸਦਮਣਾ, ਤੇਰੇ ਦਰਸ਼ਨ ਮੈਨੂੰ ਸਦ ਸਦਾ ਹੀ ਤੇਰੇ ਦਰਸ਼ਨ ਹੁੰਦੇ ਰਹਿਣ। ਸਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਜਦੋਂ ਤੇਰੇ ਦਰਸ਼ਨ ਹੁੰਦੇ ਨੇ ਨਾ, ਜਦੋਂ ਤੇਰੀ ਸਤਸੰਗਤ ਮਿਲਦੀ ਹੈ, ਤੇਰਾ ਨਾਮ ਮਿਲਦਾ ਹੈ, ਜਦੋਂ ਤੇਰੀ ਭਗਤੀ ਪ੍ਰਾਪਤ ਹੁੰਦੀ ਹੈ, ਤੇਰੇ ਦਰਸ਼ਨ ਪ੍ਰਾਪਤ ਹੁੰਦੇ ਨੇ, ਉਹਨਾਂ ਨੂੰ ਕੀ ਹੁੰਦਾ ਫਿਰ? ਫਿਰ ਉਹ ਚੰਗੇ ਦਿਨ ਨੇ, ਉਹ ਭਲੇ ਦਿਨ ਨੇ। ਸੁਭ ਦਿਵਸ ਆਏ ਗਹਿ ਕੰਠ ਲਾਏ। ਜਦੋਂ ਤੂੰ ਸਾਨੂੰ ਆਪਣੇ ਗਲ ਨਾਲ ਲਾਉਂਦਾ ਹੈ, ਜਦੋਂ ਤੂੰ ਪਰਮੇਸ਼ਰ ਸਾਨੂੰ ਆਪਣੇ ਚਰਨਾਂ ਨਾਲ ਮੇਲਦਾ ਹੈ, ਉਹ ਦਿਨ ਭਲੇ ਨੇ, ਉਹ ਦਿਨ ਸੁਹਾਵਣੇ ਨੇ, ਉਹ ਦਿਨ ਚੰਗੇ ਨੇ। ਪ੍ਰਭ ਊਚ ਅਗਮ ਅਪਾਰੇ, ਹੇ ਮੇਰੇ ਪ੍ਰਭੂ ਪਰਮੇਸ਼ਰ, ਸਭ ਤੋਂ ਉੱਚੇ, ਅਗਮ ਅਗੰਮਤਾ ਤੋਂ ਰਹਿਤ, ਬੇਅੰਤ ਅਪਾਰੇ, ਪਾਰਾਵਾਰ ਤੋਂ ਰਹਿਤ ਪਰਮਾਤਮਾ, ਉਹ ਦਿਨ ਭਲੇ ਨੇ ਜਦੋਂ ਅਸੀਂ ਤੇਰੇ ਨਾਲ ਜੁੜਦੇ ਹਾਂ। ਬਿਨਵੰਤ ਨਾਨਕ ਸਫਲ ਸਫਲ ਸਭ ਕਿਸ, ਪ੍ਰਭ ਮਿਲੇ ਅਤ ਪਿਆਰੇ। ਬਿਨਵੰਤ ਨਾਨਕ, ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬੇਨਤੀ ਕਰਦੇ ਹਨ, ਹੇ ਗੁਰੂ ਨਾਨਕ ਮਹਾਰਾਜ ਜੀਓ, ਸਫਲ ਸਭ ਕਿਸ, ਸਾਰਾ ਕੁਝ ਹੀ ਸਫਲ ਹੋ ਗਿਆ, ਜੀਵਨ ਸਫਲਾ ਹੋ ਗਿਆ, ਜ਼ਿੰਦਗੀ ਸਫਲੀ ਹੋ ਗਈ, ਜਿੰਦੜੀ ਸਫਲੀ ਹੋ ਗਈ, ਤਨ ਮਨ ਧਨ ਕਰਕੇ ਅਸੀਂ ਸਫਲੇ ਹੋ ਗਏ ਹਾਂ। ਪ੍ਰਭ ਮਿਲੇ ਅਤ ਪਿਆਰੇ, ਜਦੋਂ ਅਸੀਂ ਅਤ ਪਿਆਰੇ ਭਾਵ ਸੰਸਾਰ ਤੋਂ ਸਭ ਤੋਂ ਉੱਚੇ ਪਰਮੇਸ਼ਰ ਨੂੰ, ਵੱਡੇ ਪਰਮੇਸ਼ਰ ਨੂੰ ਅਸੀਂ ਮਿਲ ਗਏ ਹਾਂ, ਤਾਂ ਸਾਡੀ ਜ਼ਿੰਦਗੀ, ਸਾਡਾ ਸਭ ਕੁਝ ਸਫਲ ਹੋ ਗਿਆ ਹੈ। ਭਾਈ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਇਸ ਹੁਕਮਨਾਮੇ ਦੁਆਰਾ ਸਾਨੂੰ ਇਹ ਉਪਦੇਸ਼ ਕਰਦੇ ਹਨ। ਇੱਕ ਭਗਤ ਤੇ ਇੱਕ ਪਰਮਾਤਮਾ ਦੀ ਪ੍ਰੀਤੀ ਦਾ ਬਿਆਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸਾਨੂੰ ਦੱਸਿਆ ਹੈ। ਆਓ ਆਪਾਂ ਸਾਰੇ ਜਾਣੇ ਗੁਰੂ ਦੀ ਗੱਲ ਮੰਨ ਕੇ ਆਪਾਂ ਵੀ ਭਗਤੀ ਵੱਲ ਤੁਰੀਏ, ਨਾਮ ਵੱਲ ਤੁਰੀਏ। ਗੁਰੂ ਜੀ ਕਿਰਪਾ ਕਰਨ ਸਾਡੇ ਤੇ ਵੀ, ਅਸੀਂ ਵੀ ਨਾਮ ਦਾ ਰਸ ਚੱਖ ਸਕੀਏ, ਅਸੀਂ ਵੀ ਨਾਮ ਦਾ ਆਨੰਦ ਲੈ ਸਕੀਏ। ਥੋੜ੍ਹੀ ਮੋਟੀ ਤੜਫ ਸਾਡੇ ਅੰਦਰ ਗੁਰੂ ਪਰਮਾਤਮਾ ਲਈ ਹੋਣੀ ਚਾਹੀਦੀ ਹੈ। ਜਿੰਨੀ ਅਸੀਂ ਆਪਣੇ ਬੱਚਿਆਂ ਲਈ, ਪਰਿਵਾਰ ਲਈ ਤੜਫ ਕਰਦੇ ਹਾਂ, ਤੇ ਓਨੀ ਕੁ ਸਾਨੂੰ ਰੱਬ ਵੱਲ ਵੀ ਤੜਫ ਹੋਣੀ ਚਾਹੀਦੀ ਹੈ, ਜਿਹਨੇ ਸਾਨੂੰ ਸਭ ਕੁਝ ਦਿੱਤਾ ਹੈ। ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ। ਆਓ ਆਪਾਂ ਪਿਛਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਸ, ਪ੍ਰਭ ਮਿਲੇ ਅਤ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।